ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਆਪਾਂ ਅਕਸਰ ਵੇਖਦੇ ਹੀ ਰਹਿੰਦੇ ਹਾਂ, ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਅੱਜ ਕੱਲ੍ਹ ਦੇ ਜਵਾਕ ਹੋ ਵੀ ਇੰਨੇ ਤੇਜ਼ ਗਏ ਨੇ ਕਿ ਪਤੰਦਰ ਕਿਸੇ ਨੂੰ ਵੀ ਨਹੀਂ ਬਖਸ਼ਦੇ। ਤੇ ਹੁਣ ਆ ਇੱਕ ਨਿੱਕੀ ਜਿਹੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇੱਕ ਨਿੱਕੀ ਜਿਹੀ ਬੱਚੀ ਆਪਣੀ ਸਕੂਲ ਮੈਡਮ ਨੂੰ ਕਹਿੰਦੀ ਹੈ ਕਿ ਮੈਡਮ ਜੀ, ਮੈਂ ਤੁਹਾਨੂੰ ਸੂਟ ਲਿਆ ਕੇ ਦਊਂਗੀ, ਬੂਟ ਲਿਆ ਕੇ ਦਊਂਗੀ ਤੇ ਨਾਲੇ ਕੇਲੇ ਲਿਆ ਕੇ ਦਊਂਗੀ, ਪਰ ਤੁਸੀਂ ਮੈਨੂੰ ਕਲਾਸ ਵਿੱਚ ਨਾ ਲੈ ਕੇ ਜਾਇਓ। ਇਸ ਵੀਡੀਓ ਨੂੰ ਪੂਰਾ ਵੇਖਣ ਤੋਂ ਬਾਅਦ ਸੱਚੀ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਤੁਸੀਂ ਵੀ ਦੇਖੋ ਇਹ ਵੀਡੀਓ।
ਜੀ।
ਕੱਪੜਾ ਲਾ ਕੇ ਦੇਣਾ ਮੇਰੇ ਤੋਂ।
ਕਿਹਨੂੰ ਪੁੱਤ?
ਤੈਨੂੰ।
ਮੈਨੂੰ ਕੱਪੜੇ ਲੈ ਕੇ ਦੇਗਾ?
ਕੇਲੇ ਲਾ ਕੇ ਦੇਣਾ ਤੈਨੂੰ ਮੈਂ। ਕੇਲੇ ਲਾ ਕੇ ਦੇਣਾ ਹੈ। ਸੇਬ ਲਾ ਕੇ ਦੇਣਾ ਹੈ।
ਸੇਬ ਵੀ ਲੈ ਕੇ ਦੋਗੇ? ਅੱਛਾ, ਠੀਕ ਹੈ, ਬੜਾ ਸਿਆਣਾ ਬੱਚਾ ਤੂੰ ਤਾਂ।
ਕੱਲ ਨੂੰ ਲਾ ਕੇ ਦੇਣਾ ਹੈ।
ਠੀਕ ਹੈ, ਫਿਰ ਹੁਣ ਕਲਾਸ 'ਚ ਨਹੀਂ ਜਾਣਾ ਹੈ?
ਤੈਨੂੰ ਬੂਟ ਲਾ ਕੇ ਦੇਣਾ ਹੈ।
ਅੱਛਾ, ਮੈਨੂੰ ਬੂਟ ਵੀ ਲਾ ਕੇ ਦੋਗੇ? ਠੀਕ ਹੈ।